ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ ਹਿਮਾਚਲ ਦੇ ਵਿੱਚ ਪੰਜਾਬੀ ਜੋੜੇ ਦੀ ਹੋਈ ਕੁੱਟਮਾਰ ਦੇ ਨਾਲ ਜੁੜੀ ਹੋਈ ਹੈ। ਪੰਜਾਬੀ ਜੋੜੇ ਦੇ ਨਾਲ ਜਿਸ ਤਰ੍ਹਾਂ ਕੁੱਟਮਾਰ ਹੁੰਦੀ ਹੈ, ਉਸ ਤੋਂ ਬਾਅਦ ਵੀਡੀਓ ਸਾਹਮਣੇ ਆਉਂਦੀ ਹੈ ਤੇ ਉਸ ਤੋਂ ਬਾਅਦ ਹੁਣ ਇਸ ਦਾ ਸੇਕ ਪੰਜਾਬ ਦੇ ਵਿੱਚ ਵੀ ਪਹੁੰਚਦਾ ਨਜ਼ਰ ਆ ਰਿਹਾ ਹੈ ਤੇ ਸਿੱਧੇ ਤੌਰ ਤੇ ਨਿਹੰਗ ਫੌਜਾਂ ਦੇ ਵੱਲੋਂ ਚੇਤਾਵਨੀ ਦੇ ਦਿੱਤੀ ਗਈ ਹੈ। ਕੁਝ ਟੈਕਸੀ ਡਰਾਈਵਰ ਜੋ ਹਿਮਾਚਲ ਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਰੋਕ ਕੇ ਪੁੱਛਿਆ ਗਿਆ ਕਿ ਅਸੀਂ ਤਾਂ ਕਦੇ ਤੁਹਾਨੂੰ ਤੰਗ ਪਰੇਸ਼ਾਨ ਨਹੀਂ ਕੀਤਾ, ਕਦੇ ਤੁਹਾਡੇ ਨਾਲ ਕੁੱਟਮਾਰ ਨਹੀਂ ਕੀਤੀ, ਕਦੇ ਤੁਹਾਨੂੰ ਭੁੱਖੇ ਭਾਣੇ ਨਹੀਂ ਰਹਿਣ ਦਿੱਤਾ, ਪਰ ਤੁਸੀਂ ਫਿਰ ਸਾਡੇ ਲੋਕਾਂ ਦੇ ਨਾਲ ਅਜਿਹਾ ਸਲੂਕ ਕਿਉਂ ਕਰ ਰਹੇ ਹੋ, ਅਜਿਹਾ ਵਰਤਾਰਾ ਕਿਉਂ ਕਰ ਰਹੇ ਹੋ, ਇਸ ਦੇ ਪਿੱਛੇ ਦੀ ਵਜ੍ਹਾ ਕੀ ਹੈ? ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਹ ਪੰਜਾਬੀ ਜੋੜਾ ਕੁੱਟਿਆ ਗਿਆ, ਜਿਨ੍ਹਾਂ ਦੇ ਨਾਲ ਇਹ ਕੁੱਟਮਾਰ ਹੋਈ ਹੈ, ਉਹ ਸਪੇਨ ਦੇ ਨਾਲ ਸੰਬੰਧਿਤ ਹੈ, ਇੱਕ NRI ਜੋੜਾ ਹੈ ਤੇ ਉਹ ਸਪੇਨ ਦੇ ਵਿੱਚ ਪਿਛਲੇ 25 ਸਾਲਾਂ ਤੋਂ ਰਹਿ ਰਹੇ ਸਨ ਤੇ ਇਸ ਵਾਰ ਪੰਜਾਬ ਆਏ ਸਨ, ਵਪਾਰ ਕਰਨ ਦੇ ਲਈ ਪੰਜਾਬ ਆਏ ਸਨ, ਕੋਈ ਵੱਡਾ ਬਿਜ਼ਨਸ ਕਰਨਾ ਚਾਹੁੰਦੇ ਸਨ। ਸਪੇਨ ਨੂੰ ਛੱਡ ਕੇ ਹੁਣ ਪੂਰਨ ਤੌਰ ਤੇ ਪੰਜਾਬ ਦੇ ਵਿੱਚ ਹੀ ਰਹਿਣਾ ਚਾਹੁੰਦੇ ਸਨ, ਪੰਜਾਬ ਦੇ ਵਿੱਚ ਹੀ ਨਿਵੇਸ਼ ਕਰਨ ਆਏ ਸਨ ਤੇ ਗਰਮੀ ਕਾਰਨ ਉਹ ਪਹਾੜਾਂ ਦੇ ਵਿੱਚ ਘੁੰਮਣ ਗਏ ਸਨ। ਉਹਨਾਂ ਦੀ ਪਤਨੀ ਜੋ ਸਪੇਨ ਦੀ ਹੈ, ਉਹ ਵੀ ਨਾਲ ਸੀ ਤੇ ਜਦੋਂ ਫਿਰ ਉਹਨਾਂ ਦੇ ਨਾਲ ਇਹ ਕੁੱਟਮਾਰ ਹੁੰਦੀ ਹੈ, ਇਸ ਦੇ ਪਿੱਛੇ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਪਾਰਕਿੰਗ ਨੂੰ ਲੈ ਕੇ ਵਿਵਾਦ ਛਿੜਦਾ ਹੈ ਤੇ ਉੱਥੇ ਫਿਰ ਉਹਨਾਂ ਦੇ ਨਾਲ ਕਈ ਸੌ ਲੋਕ ਨੇ, ਸੈਂਕੜੇ ਲੋਕ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵੱਲੋਂ ਇਹ ਕੁੱਟਮਾਰ ਕੀਤੀ ਗਈ ਹੈ। ਡੰਡਿਆਂ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਬਾਹਾਂ ਤੱਕ ਤੋੜੀਆਂ ਗਈਆਂ ਨੇ ਤੇ ਜਿਹੜਾ ਉਹਨਾਂ ਦਾ ਹੁਣ ਇਲਾਜ ਹੈ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਚੱਲ ਰਿਹਾ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਸਾਡੇ ਨਾਲ ਕੁੱਟਮਾਰ ਹੋਈ ਹੈ, ਇਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਹ ਸਾਨੂੰ ਜਾਨੋਂ ਮਾਰ ਦੇਣਾ ਚਾਹੁੰਦੇ ਸਨ, ਕਿਉਂਕਿ ਜਿਹੜਾ ਪੀੜਤ ਹੈ ਜਿਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਉਸ ਦੀ ਜਦੋਂ ਕੁੱਟਮਾਰ ਹੋ ਰਹੀ ਸੀ, ਉਸ ਦੀ ਜਦੋਂ ਵੀਡੀਓ ਬਣਾਈ ਗਈ ਸੀ, ਉਹ ਵੀ ਪੁਲਿਸ ਦੇ ਵੱਲੋਂ ਡਿਲੀਟ ਕਰਾਈ ਗਈ ਹੈ। ਉੱਥੇ ਹੀ ਪੀੜਤਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਦਾ ਉਹਨਾਂ ਦੇ ਨਾਲ ਸਲੂਕ ਕੀਤਾ ਗਿਆ, ਉਹ ਬਹੁਤ ਹੀ ਹੈਰਾਨੀਜਨਕ ਹੈ, ਕਿਉਂਕਿ ਉਹ ਇਸ ਦੇਸ਼ ਦੇ ਵਿੱਚ ਆਏ ਸਨ, ਇੱਕ NRI ਪਰਿਵਾਰ ਜ਼ਰੂਰ ਹੈ ਪਰ ਘੁੰਮਣ ਆਏ ਸਨ। ਇੱਕ ਛੋਟਾ ਜਿਹਾ ਵਿਵਾਦ ਇੰਨਾ ਵੱਡਾ ਬਣ ਜਾਏਗਾ, ਉਹਨਾਂ ਨੂੰ ਨਹੀਂ ਸੀ ਪਤਾ ਕਿ ਇਸ ਦੇ ਪਿੱਛੇ ਦੀ ਵਜ੍ਹਾ ਕੀ ਹੈ, ਇਸ ਦੇ ਪਿੱਛੇ ਦਾ ਕਾਰਨ ਕੀ ਹੈ, ਉਹਨਾਂ ਦੇ ਨਾਲ ਅਜਿਹਾ ਵਰਤਾਰਾ ਕਿਉਂ ਕੀਤਾ ਗਿਆ। ਤੇ ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ ਕਿ ਇਨਸਾਫ ਦਵਾਇਆ ਜਾਵੇ, ਜਿਨ੍ਹਾਂ ਦੇ ਵੱਲੋਂ ਇਹ ਕੁੱਟਮਾਰ ਕੀਤੀ ਗਈ ਹੈ ਉਹਨਾਂ ਦੇ ਉੱਤੇ ਪਰਚੇ ਦਰਜ ਹੋਣ। ਹਾਲਾਂਕਿ ਜਦੋਂ ਉਹ ਹਿਮਾਚਲ ਦੇ ਵਿੱਚ ਸਨ ਤਾਂ ਉਹਨਾਂ ਦਾ ਕਹਿਣਾ ਹੈ ਕਿ ਉੱਥੇ ਸੈਂਕੜੇ ਲੋਕ ਖੜੇ ਸਨ, ਮੌਕੇ ਤੇ ਪੁਲਿਸ ਵੀ ਮੌਜੂਦ ਸੀ, ਪਰ ਕਿਸੇ ਨੇ ਵੀ ਉਹਨਾਂ ਨੂੰ ਛੁਡਾਇਆ ਨਹੀਂ, ਕਿਸੇ ਨੇ ਵੀ ਉਹਨਾਂ ਦੀ ਮਦਦ ਨਹੀਂ ਕੀਤੀ ਤੇ ਜਿਹੜੀ ਵੀਡੀਓ ਬਣਾਈ ਗਈ ਸੀ ਉਹ ਵੀ ਪੁਲਿਸ ਦੇ ਵੱਲੋਂ ਹੀ ਡਿਲੀਟ ਕਰਾਈ ਗਈ ਹੈ, ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ। ਤੇ ਦੂਜੇ ਪਾਸੇ ਹੁਣ ਜਿਹੜਾ ਇੱਕ ਦੌਰ ਚੱਲ ਗਿਆ ਹੈ ਕੁੱਟਮਾਰ ਦਾ, ਇਹ ਬਿਲਕੁਲ ਗਲਤ ਦੌਰ ਹੈ, ਕਿਉਂਕਿ ਇਸ ਦਾ ਜਿਹੜਾ ਸੰਕੇਤ ਹੈ ਕੁਝ ਹੋਰ ਹੀ ਨਜ਼ਰ ਆਵੇਗਾ, ਕਿਉਂਕਿ ਇੱਕ ਪਾਸੇ ਨਿਹੰਗ ਫੌਜਾਂ ਦੇ ਵੱਲੋਂ ਵੀ ਚੇਤਾਵਨੀ ਦਿੱਤੀ ਗਈ ਹੈ ਤੇ ਦੂਜੇ ਪਾਸੇ ਜਿਹੜੀ ਕੁੱਟਮਾਰ ਹੋਈ ਹੈ ਉਹਨਾਂ ਦਾ ਵੀ ਕਹਿਣਾ ਹੈ ਕਿ ਬਿਲਕੁਲ ਬੁਰਾ ਸਲੂਕ ਹੈ। ਹਾਲਾਂਕਿ ਸਭ ਤੋਂ ਪਹਿਲਾਂ ਤੁਹਾਨੂੰ ਉਹ ਬਿਆਨ ਸੁਣਾ ਦਿੰਦੇ ਆ ਨਿਹੰਗ ਫੌਜਾਂ ਦਾ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਤੁਹਾਡੇ ਨਾਲ ਕਦੇ ਬੁਰਾ ਸਲੂਕ ਨਹੀਂ ਕੀਤਾ, ਤੁਸੀਂ ਸਾਡੇ ਨਾਲ ਕਿਉਂ ਕਰ ਰਹੇ ਹੋ? ਤੇ ਦੂਜੇ ਪਾਸੇ ਬਿਆਨ ਉਹ ਵੀ ਸੁਣਾ ਦਿੰਦੇ ਆ ਜਿਨ੍ਹਾਂ ਦੇ ਨਾਲ ਇਹ ਕੁੱਟਮਾਰ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਹਿਮਾਚਲ ਤੋਂ ਵੀਰ ਹੋਣੀ ਆਏ, ਪਰ ਇਹਨਾਂ ਨੂੰ ਇਹ ਗੱਲ ਦਾ ਪੁੱਛਣ ਜਵਾਬ ਮੰਗਣ ਨੇ ਆ ਵੀ ਤੁਹਾਨੂੰ ਕਦੀ ਪੰਜਾਬ ਦੇ ਵਿੱਚ ਕੋਈ ਦਿੱਕਤ ਆਈ?
ਪਰ ਇਹ ਕੰਮ ਗਲਤ ਆ, ਆਪਣੇ ਹਿਮਾਚਲ ਵਾਲਿਆਂ ਨੂੰ ਦੱਸੋ ਵੀ ਥੋੜੇ ਕੰਟਰੋਲ ਚ ਰਹੋ। ਜੇ ਸਾਡਾ ਦਿਮਾਗ ਘੁੰਮ ਗਿਆ ਤੇ ਫਿਰ ਇਹਨਾਂ ਦਾ ਕੰਮ ਔਖਾ ਹੋਣਾ, ਤੁਹਾਡੀ ਪੰਜਾਬ ਦੇ ਵਿੱਚ ਗੱਡੀ ਵੜਨੀ ਬੰਦ ਕਰ ਦਾਂਗੇ ਅਸੀਂ। ਪਰ ਹਿਮਾਚਲ ਵਾਲੇ ਜਿਹੜੇ ਆ, ਇਹਨਾਂ ਨੂੰ ਥੋੜਾ ਕੰਟਰੋਲ ਕੀਤਾ ਜਾਵੇ, ਨਹੀਂ ਤੇ ਫਿਰ ਆਪਾਂ ਦੂਜੇ ਬੰਨੇ ਨਿਹੰਗ ਸਿੰਘ ਫੌਜਾਂ ਦੂਜੇ ਬੰਨੇ ਤੁਰ ਪਈਆਂ ਤੇ ਫਿਰ ਇਹਨਾਂ ਦਾ ਕੰਮ ਖਰਾਬ ਹੋਊਗਾ। ਫਿਰ ਹਿਮਾਚਲ ਦੀ ਗੱਡੀ ਪੰਜਾਬ ਦੇ ਵਿੱਚ ਅਸੀਂ ਐਂਟਰ ਨਹੀਂ ਕਰ ਦੇਵਾਂਗੇ।
ਕੀਤਾ ਕਿ ਨਹੀਂ ਕੀਤਾ, ਪਰ ਗਲਤ ਕੀਤਾ ਹੈਗਾ।
ਹਾਂਜੀ। ਹਾਂਜੀ।
ਬਾਕੀ ਜੇ ਤੁਹਾਨੂੰ ਹੁਣ
ਸਹੀ ਕੀਤਾ ਭਾਜੀ, ਗਲਤ ਕੀਤਾ ਨਾ?
ਹਾਂਜੀ, ਗਲਤ ਕੀਤਾ ਭਾਈ।
ਹਾਂਜੀ, ਤੇ ਜੇ ਪੰਜਾਬ ਦੇ ਲੋਕ ਇਦਾਂ ਕਰਨ ਡੈ ਪਏ ਫਿਰ?
ਫਿਰ ਗਲਤ ਬਾਤ।
ਫਿਰ ਗੱਡੀ ਸਾਰਿਆਂ ਦੀ ਔਖੀ ਹੋ ਜਾਣੀ ਨਾ ਚੱਲਣੀ, ਇਕੱਲੀ ਪੰਜਾਬ ਸਾਰਿਆਂ ਦੀ ਔਖੀ ਹੋ ਜਾਣੀ। ਪੰਜਾਬ ਵਾਲਿਆਂ ਤੋਂ ਜਿਹੜਾ ਆਇਆ ਫਿਰ ਅਸੀਂ ਤੇ ਨੱਪੀ ਹੋਣਾ ਕੰਮ।
ਅਸੀਂ ਨਾਗਰਿਕ ਇਸ ਟਾਈਮ ਅਸੀਂ ਸਪੇਨ, 25 ਸਾਲ ਤੋਂ ਸਪੇਨ ਰਹਿੰਦੇ। ਮੈਂ ਅਤੇ ਮੇਰੀ ਵਾਈਫ ਆਪਣੇ ਬੱਚਿਆਂ ਦੇ ਨਾਲ ਅਸੀਂ ਇੱਥੇ ਵਾਪਸ ਪੰਜਾਬ ਸੈਟਲ ਹੋਣ ਲਈ, ਆਪਣਾ ਬਿਜ਼ਨਸ ਸੈਟਅਪ ਕਰਨ ਲਈ ਆਏ। ਅਤੇ ਕੱਲ੍ਹ 2 ਦਿਨ ਪਹਿਲਾਂ ਅਸੀਂ ਇੱਥੋਂ ਘੁੰਮਣ ਵਾਸਤੇ ਜਿਹੜਾ ਵਾ ਉਹ ਡਲਹੌਜੀ ਗਏ ਸੀ ਅਤੇ ਸਾਨੂੰ ਉਹਨਾਂ ਬੰਦਿਆਂ ਨੇ ਮੇ ਬੀ ਘੱਟੋ ਘੱਟ 100 ਤੋਂ ਪਲੱਸ ਬੰਦਾ ਇਕੱਠਾ ਹੋ ਕੇ ਜਿਹੜਾ ਵਾ ਉਹ ਖਜਾਰ ਜਗ੍ਹਾ ਜਿਹੜੀ ਇੱਕਦਮ ਅਟੈਕ ਕਰਤਾ ਸਾਡੇ 'ਤੇ। ਅਤੇ ਸਾਨੂੰ ਨਾ ਉਹਨਾਂ ਨੇ ਕੋਈ ਸਵਾਲ ਪੁੱਛਿਆ, ਨਾ ਕੋਈ ਗੱਲ ਕੀਤੀ ਹੈ। ਸਿਰਫ ਪੰਜਾਬੀ ਹੋਣ ਦੀ ਵਜ੍ਹਾ ਕਰਕੇ ਜਾਂ ਕੋਈ ਇਹੋ ਜਿਹੀ ਕੋਈ ਗੱਲ ਹੋਈ ਉਹਨਾਂ ਦੀ ਕਿਸੇ ਨਾਲ, ਅਤੇ ਸਾਨੂੰ ਉਹਨਾਂ ਨੇ ਬਹੁਤ ਜਿਹੜਾ ਵਾ ਉਹ ਮਾਰਿਆ ਵਾ ਸਿਰ ਵਿੱਚ ਮੇਰੇ। ਆਹ 2-3 ਦਿਨ ਮੈਂ ਕੋਮਾ 'ਚ ਰਿਹਾ ਅਤੇ ਅੱਜ ਜਿਹੜਾ ਵਾ ਮੈਂ ਬਾਂਹ ਮੇਰੀ ਟੁੱਟੀ ਨਾਲੇ, ਅਤੇ ਮੇਰੀ ਵਾਈਫ ਨੇ ਵੀਡੀਓਜ਼ ਬਣਾਈਆਂ ਸੀ, ਉਹਨਾਂ ਨੇ ਪੁਲਿਸ ਨੇ ਉਹ ਵੀਡੀਓ ਜਿਹੜੀਆਂ ਸੀ ਉਹ ਡਿਲੀਟ ਕਰ ਦਿੱਤੀਆਂ।
ਤੇ ਪੁਲਿਸ ਨੇ ਤੁਹਾਡੀ ਮਦਦ ਨਹੀਂ ਕੀਤੀ?
ਪੁਲਿਸ ਉਹ ਪੁਲਿਸ ਦੀ ਸੁਣਦੇ ਹੀ ਨਹੀਂ, ਇੰਨਾ ਹਜੂਮ ਹੀ ਇੰਨਾ ਜ਼ਿਆਦਾ।
ਸਰ ਗੱਲ ਸਰ, ਗੱਲ ਦੀ ਸ਼ੁਰੂਆਤ ਕਿੱਥੋਂ ਹੋਈ?
ਗੱਲ ਸਿਰਫ ਇਸ ਕਰਕੇ ਹੋਈ ਕਿ ਉਹ ਅਸੀਂ ਉੱਥੇ ਪਾਰਕਿੰਗ ਲਾਈ ਗੱਡੀ ਦੇ, ਸਿਰਫ ਇੱਕ ਉੱਥੇ ਇੱਕ ਕੋਈ ਉਹਨਾਂ ਦਾ ਪ੍ਰਧਾਨ ਸੀ ਅਤੇ ਉਹ ਕਿ ਮੇਰੇ ਬ੍ਰਦਰ ਨੂੰ ਕਹਿ ਰਿਹਾ ਕਿ ਤੇਰੇ ਚਪੇੜਾਂ ਮਾਰਾਂਗਾ। ਤਾਂ ਮੈਂ ਉਹਨੂੰ ਇਹ ਨਹੀਂ ਗੱਲ ਕਹੀ ਚਪੇੜ ਕਿਉਂ ਮਾਰਾਂਗਾ, ਕਿਉਂ ਬਈ ਚਪੇੜ ਕਿਉਂ ਮਾਰੇਂਗਾ ਤੂੰ, ਮਤਲਬ ਗਲਤ ਕਿਉਂ ਬੋਲਦਾ ਵਾ, ਇੱਦਾਂ ਬੋਲਣਾ ਨਹੀਂ ਚਾਹੀਦਾ। ਅਤੇ ਉਸ ਬੰਦੇ ਨੇ 1 ਮਿੰਟ ਤੋਂ ਪਹਿਲਾਂ ਫੋਨ ਕਰਕੇ 100 ਤੋਂ ਵੱਧ ਬੰਦਾ ਇਕੱਠਾ ਕਰ ਲਿਆ ਅਤੇ ਉਹ ਸਿਰਫ ਕੋਈ ਗੱਲ ਸੁਣਨੀ ਨਹੀਂ ਚਾਹੁੰਦੇ।